ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ। ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ
ਸਾਈਡ ਤੇ, ਸਾਈਡ ਤੇ ਹੋ ਰਹੇ, ਹੋ ਰਹੇ, ਹੋ ਰਹੇ, ਇੱਕ ਮਿੰਟ ਪਿੱਛੇ ਚੱਲ।
ਹੁਣ ਇੱਧਰ ਆ ਜਾਓ ਮੇਰਾ ਵੀਰ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ।
ਉਹ ਇੱਥੇ ਰੋਜ਼ ਹੀ ਰਹਿ ਗਏ ਭਰਾ।
ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ, ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਇਹ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ, ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ,
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਸਾਈਡ ਤੇ ਸਾਈਡ ਤੇ ਹੋ ਰਹੇ ਹੋ ਰਹੇ ਹੋ ਰਹੇ, ਇੱਕ ਮਿੰਟ ਪਿੱਛੇ ਜਾ ਲਾ।
ਹੁਣ ਇੱਧਰ ਆ ਜਾਓ ਹੁਣ ਮੇਰਾ ਵੀਰ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰੋ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ
ਉਹ ਇੱਥੇ ਰੋਜ਼ ਹੀ ਰਹਿ ਗਏ ਭਰਾ।
ਸੇਵਾ ਨਿਭਾਉਣਗੇ। ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ, ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ।
ਹਾਂਜੀ ਹਾਂਜੀ।
ਸੋ ਇਹ ਤਖਤੀ,
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਸਾਈਡ ਤੇ ਹੋ ਰਹੇ ਹੋ ਰਹੇ ਹੋ ਰਹੇ, ਇੱਕ ਮਿੰਟ ਪਿੱਛੇ ਜਾ ਲਾ।
ਹੁਣ ਇੱਧਰ ਆ ਜਾਓ ਮੇਰਾ ਵੀਰ ਜੀ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰੋ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ
ਉਹ ਇੱਥੇ ਰੋਜ਼ ਹੀ ਰਹਿ ਗਏ ਭਰਾ।
ਸੇਵਾ ਨਿਭਾਉਣਗੇ। ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ੍ਹ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ, ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ,
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਇੱਕ ਮਿੰਟ ਪਿੱਛੇ ਜਾ ਲਾ।
ਹੁਣ ਇੱਧਰ ਆ ਜਾਓ ਹੁਣ ਮੇਰਾ ਵੀਰ ਜੀ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰੋ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ।
ਉਹ ਇੱਥੇ ਰੋਜ਼ ਹੀ ਰਹਿ ਗਏ ਭਰਾ।
ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ, ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ੍ਹ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik savera ਟੀਵੀ, ਅੰਮ੍ਰਿਤਸਰ। ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ, ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਸਾਈਡ ਤੇ ਸਾਈਡ ਤੇ ਹੋ ਰਹੇ ਹੋ ਰਹੇ ਹੋ ਰਹੇ ਇੱਕ ਮਿੰਟ ਪਿੱਛੇ ਚੱਲ।
ਹੁਣ ਇੱਧਰ ਆ ਜਾਓ ਮੇਰਾ ਵੀਰ ਜੀ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰੋ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ
ਉਹ ਇੱਥੇ ਰੋਜ਼ ਹੀ ਰਹਿ ਗਏ ਭਰਾ।
ਸੇਵਾ ਨਿਭਾਉਣਗੇ। ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ, ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਇਹ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik savera ਟੀਵੀ, ਅੰਮ੍ਰਿਤਸਰ। ਦੇ ਉਸ ਵੇਲੇ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ।
ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ। ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਸਾਈਡ ਤੇ ਸਾਈਡ ਤੇ ਹੋ ਰਹੇ ਹੋ ਰਹੇ ਹੋ ਰਹੇ, ਇੱਕ ਮਿੰਟ ਪਿੱਛੇ ਚੱਲ।
ਹੁਣ ਇੱਧਰ ਆ ਜਾਓ ਮੇਰਾ ਵੀਰ ਜੀ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ
ਉਹ ਇੱਥੇ ਰੋਜ਼ ਹੀ ਰਹਿੰਦੇ ਆ ਭਰਾ।
ਸੇਵਾ ਨਿਭਾਉਣਗੇ। ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਬੱਜਰ ਗਲਤੀਆਂ ਉਹਨਾਂ ਦੇ ਕਾਰਜਕਾਲ, ਮਤਲਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਗਲਤੀਆਂ ਹੋਈਆਂ ਸਨ, ਬੇਨਿਯਮ ਬੇਅਦਬੀਆਂ ਹੋਈਆਂ ਸਨ, ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜਿਹੜੀ ਇਸ਼ਤਿਹਾਰਬਾਜ਼ੀ ਸੀਗੀ ਉਹਦਾ ਮਾਮਲਾ ਸੀਗਾ, ਉੱਤੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲ ਕਰ ਲਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਤੋਂ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ। ਸੋ ਉਸ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ, ਮਾਫ ਕਰਨਾ, ਸ਼੍ਰੀ darbar sahib ਦੇ ਘੰਟਾ ਘਰ ਵਾਲੀ ਸਾਈਡ ਤੇ ਪਹੁੰਚ ਚੁੱਕੇ ਨੇ ਔਰ ਇਹ ਸੇਵਾ ਨਿਭਾਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਿਉਂਕਿ ਵੀਲ ਚੇਅਰ ਤੇ ਨੇ, ਵੀਲ ਚੇਅਰ ਹੋਣ ਕਰਕੇ ਵੀਲ ਚੇਅਰ ਤੇ ਹੋਣ ਕਰਕੇ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀਗੀ ਕਿ ਉਹ ਸ਼੍ਰੀ darbar sahib ਘੰਟਾ ਘਰ ਵਾਲੀ ਸਾਈਡ ਬਤੌਰ ਸੇਵਾਦਾਰ ਵਜੋਂ ਇੱਕ ਘੰਟਾ ਸੇਵਾ ਨਿਭਾਉਣਗੇ। ਇਸੇ ਤਰ੍ਹਾਂ ਕੱਲ ਵੀ ਉਹ ਸੇਵਾ ਨਿਭਾਉਣਗੇ। ਸੋ ਇਹ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਰਾਜ ਦੌਰਾਨ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਬੇਨਿਯਮੀਆਂ ਬੇਨਿਯਮੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜਾ ਡੇਰਾ ਸਿਰਸਾ ਮੁਖੀ ਨੂੰ ਮਾਫ ਕਰਨ ਦਾ ਮਾਮਲਾ ਸੀਗਾ, ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਸੀਗੇ ਪੰਥ ਨੂੰ, ਕਿਉਂਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਉਸ ਤੋਂ ਇਲਾਵਾ ਪੰਥ ਨੂੰ ਬਹੁਤ ਢਾਹ ਲੱਗੀ ਸੀਗੀ, ਜਿਸ ਦਾ ਉੱਤੇ ਉਹਨਾਂ ਨੂੰ ਦੋਸ਼ੀ ਮੰਨਦੇ ਹੋਏ ਫੈਸਲਾ ਸੁਣਾਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਉਹਨਾਂ ਦੀ ਵਜ਼ਾਰਤ ਨੂੰ ਸਜ਼ਾ ਸੁਣਾਈ ਗਈ ਸੀਗੀ। ਅੱਜ ਉਹਦਾ ਪਹਿਲਾ ਦਿਨ ਹੈ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ darbar sahib ਦੇ ਉੱਤੇ ਘੰਟਾ ਘਰ ਵਾਲੀ ਸਾਈਡ ਤੇ ਇਹ ਸੇਵਾ ਕਰਨਗੇ, ਕਿਉਂਕਿ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਣ ਕਰਕੇ, ਉਹਨਾਂ ਦਾ ਪੈਰ ਫ੍ਰੈਕਚਰ ਹੋਣ ਕਰਕੇ ਉਹ ਵੀਲ ਚੇਅਰ ਤੇ ਨੇ। ਇੱਥੇ ਬਤੌਰ ਸੇਵਾਦਾਰ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਪਕੜ ਕੇ, ਗਲੇ ਦੇ ਵਿੱਚ ਤਖਤੀ ਪਾ ਕੇ ਉਹ ਇੱਕ ਘੰਟਾ ਇੱਥੇ ਸੇਵਾ ਨਿਭਾਉਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਦੌਰਾਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਹੋਈਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਸੀਗੀਆਂ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦੀ ਘਟਨਾ ਸੀਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਲਈ ਅੱਜ ਸੁਖਬੀਰ ਸਿੰਘ ਬਾਦਲ ਵੀ ਸਜ਼ਾ ਨਿਭਾਉਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਕਿਉਂਕਿ ਇੰਜਰਡ ਨੇ, ਕਿਉਂਕਿ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਵੀਲ ਚੇਅਰ ਦੇ ਉੱਤੇ ਆ ਕੇ ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਪਕੜ ਕੇ ਉਹ ਇਹ ਸੇਵਾ ਨਿਭਾਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਤੋਂ ਪਹਿਲੇ ਸੁਖਦੇਵ ਸਿੰਘ ਢੀਂਡਸਾ ਪਹੁੰਚੇ ਸਨ, ਗਲੇ ਦੇ ਵਿੱਚ ਉਹਨਾਂ ਦੇ ਇੱਕ ਤਖਤੀ ਵੀ ਪਾਈ ਹੋਈ। ਸੋ ਇਹ ਤਖਤੀ
ਚਲੋ ਚਲੋ ਸਾਈਡ ਤੇ ਵੀਰ ਜੀ, ਸਾਈਡ ਤੇ।
ਸਾਈਡ ਤੇ ਸਾਈਡ ਤੇ ਹੋ ਰਹੇ ਹੋ ਰਹੇ ਹੋ ਰਹੇ ਇੱਕ ਮਿੰਟ ਪਿੱਛੇ ਜਾ ਲਾ।
ਹੁਣ ਇੱਧਰ ਆ ਜਾਓ ਹੁਣ ਮੇਰਾ ਵੀਰ ਜੀ।
ਉਹ ਦੇਖ ਕੇ ਯਾਰ, ਧੱਕੇ ਨਾ ਮਾਰੋ ਬਾਈ, ਧੱਕੇ।
ਸੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੇਖ ਰਹੇ ਹੋ। ਸੁਖਬੀਰ ਸਿੰਘ ਬਾਦਲ ਘੰਟਾ ਘਰ ਵਾਲੀ ਸਾਈਡ ਦੇ ਉੱਤੇ ਇੱਕ ਬਤੌਰ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ।
ਉਹ ਇੱਥੇ ਰੋਜ਼ ਹੀ ਰਹਿੰਦੇ ਆ ਭਰਾ।
ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਪਕੜ ਕੇ ਸੁਖਬੀਰ ਸਿੰਘ ਬਾਦਲ ਇੱਥੇ ਦੋ ਦਿਨ ਸੇਵਾ ਨਿਭਾਉਣਗੇ। ਅੱਜ ਪਹਿਲਾ ਦਿਨ ਹੈ।